ਗਉੜੀ ਗੁਆਰੜੀ ਮਹੱਲਾ ਪੰਜਵਾਂ। ਕਰਮ ਭੂਮਿ ਮਹਿ ਬੋਅਹੁ ਨਾਮ। ਪੂਰਨ ਹੋਏ ਤੁਮਾਰਾ ਕਾਮ। ਫਲ ਪਾਵਹਿ ਮਿਟੈ ਜਮ ਤਰਾਸ। ਨਿਤ ਗਾਵਹਿ ਹਰਿ ਹਰਿ ਗੁਣ ਜਾਸ। ਹਰਿ ਹਰਿ ਨਾਮ ਅੰਤਰ ਉਰ ਧਰ। ਸੀਘਰ ਕਾਰਜ ਲੇਹੁ ਸਵਾਰ। ਰਹਾਉ। ਆਪਣੇ ਪ੍ਰਭ ਸਿਉ ਹੋਹੁ ਸਾਵਧਾਨ। ਤਾਂ ਤੂੰ ਦਰਗਹ ਪਾਵਹਿ ਮਾਨ। ਉਕਤ ਸਿਆਣਪ ਸਗਲੀ ਤਿਆਗ। ਸੰਤ ਜਨਾ ਕੀ ਚਰਣੀ ਲਾਗ। ਸਰਬ ਜੀਅ ਹੈ ਜਾ ਕੈ ਹਾਥ। ਕਦੇ ਨ ਵਿਛੜੈ ਸਭ ਕੈ ਸਾਥ। ਉਪਾਵ ਛੋਡ ਗਹੋ ਕਿਸ ਕੀ ਓਟ। ਨਿਮਖ ਮਾਹੇ ਹੋਵੈ ਤੇਰੀ ਛੋਟ। ਸਦਾ ਨਿਕਟ ਕਰ ਤਿਸਨੋ ਜਾਣ। ਪ੍ਰਭ ਕੀ ਆਗਿਆ ਸਤ ਕਰ ਮਾਨ। ਗੁਰ ਕੈ ਬਚਨ ਮਿਟਾਵਹੁ ਆਪ। ਹਰ ਹਰ ਨਾਮ ਨਾਨਕ ਜਪ ਜਾਪ। ਗੁਰ ਕੈ ਬਚਨ ਮਿਟਾਵਹੁ ਆਪ। ਹਰ ਹਰ ਨਾਮ ਨਾਨਕ ਜਪ ਜਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।